ਸਾਡੀ ਲੜਾਈ ਇਕੱਲੇ ਕਿਸਾਨ ਦੀ
ਤੀਸਰੇ ਦਿਨ ਵਿੱਚ ਜਮਹੂਰੀ ਕਿਸਾਨ ਸਭਾ ਤਰਨਤਾਰਨ ਡੀਸੀ
ਲੜਾਈ ਦੇ ਵਿੱਚ ਸਾਨੂੰ ਪਤਾ ਸੀ ਜੇ ਉਹ ਕਾਨੂੰਨ ਲਾਗੂ ਹੁੰਦੇ ਤੇ ਜਿਹੜਾ ਮੰਡੀ ਦਾ ਪ੍ਰਬੰਧ ਅੱਜ ਆਪਾਂ ਵੇਖਦੇ ਹਾਂ, ਜਿਹਦੇ ਵਿੱਚ ਆੜ੍ਹਤ ਚਲਾ ਕੇ ਸਾਡੇ ਕੋਲ ਬਹੁਤ ਵੱਡਾ ਵਿਆਜ ਜਿਹੜਾ ਵਾ ਉਹ ਆੜ੍ਹਤੀਏ ਵਸੂਲ ਕਰਦੇ ਆ, ਉਹ ਕੰਮ ਸਾਰਾ ਕਾਰੋਬਾਰ ਖਤਮ ਹੋ ਜਾਣਾ ਸੀ।
ਜਾਰੀ ਆ। ਲਗਾਤਾਰ ਧਰਨਾ ਚੱਲ ਰਿਹਾ। ਧਰਨੇ ਨੂੰ ਸੰਬੋਧਨ
ਇਸੇ ਤਰੀਕੇ ਨਾਲ ਛੋਟੀ ਸਨਅਤ ਜਿਹੜੀ ਆ, ਸੈਲਰ ਮਾਲਕ ਆ, ਉਹਨਾਂ ਨੂੰ ਵੀ ਪਤਾ ਸੀ ਇਹ ਸੈਲਰ ਸਾਡੇ ਬਾਅਦ ਦੇ ਵਿੱਚ ਚੱਲ ਨਹੀਂ ਸਕਣੇ। ਇਸ ਕਰਕੇ ਉਹ ਸਾਡੇ ਨਾਲ ਆਏ ਸੀ। ਹਿੱਤ ਉਹਨਾਂ ਦੇ ਵੀ ਸੀ ਤੇ ਹਿੱਤ ਸਾਡੇ ਵੀ ਸੀ। ਅਸੀਂ ਉਸ ਏਕਤਾ ਦਾ ਸਵਾਗਤ ਕੀਤਾ ਸੀ। ਅਸੀਂ ਕਿਹਾ ਸੀ ਇਸ ਏਕਤਾ ਨਾਲ ਬੇਸ਼ੱਕ ਅਸੀਂ ਆਪੋ ਆਪਣੇ ਹਿੱਤਾਂ ਲਈ ਲੜ ਰਹੇ ਹਾਂ, ਪਰ ਇਹ ਹਿੱਤ ਸਾਡੇ ਸਾਂਝੇ ਆ। ਜਿਹੜਾ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਲੜਾਈ ਆ, ਉਹਦੇ ਵਿੱਚ ਇਕੱਠੇ ਹੋਏ ਸਾਂ। ਪਰ ਸਾਨੂੰ ਪਤਾ ਬਹੁਤ ਵਾਰ ਸਾਡੀ ਆੜ੍ਹਤੀਏ ਦੀ ਤੇ ਕਿਸਾਨ ਦੀ ਹਿੱਤਾਂ ਦੀ ਲੜਾਈ ਆਉਂਦੀ ਆ, ਉਹ ਸਾਡੇ ਤੋਂ ਵੱਧ ਵਿਆਜ ਲੈਂਦਾ, ਸਾਡੇ ਕੋਲ ਛਮਾਹੀ ਦੇ ਉੱਤੇ ਉਹ ਮੂਲ ਫੇਰ ਬਣਾ ਲੈਂਦਾ, ਉਹਦੇ ਨਾਲ ਬਣਾ ਕੇ ਸਾਡਾ ਖੂਨ ਨਿਚੋੜਿਆ ਜਾਂਦਾ। ਉਸ ਲੜਾਈ ਦੇ ਵਿਰੁੱਧ, ਉਹ ਲੜਾਈ ਵੀ ਅਸੀਂ ਲੜਨੀ ਆ। ਉੱਥੇ ਇਸ ਏਕਤਾ ਦੇ ਨਾਂ ਦੇ ਉੱਤੇ ਉਸ ਲੜਾਈ ਨੂੰ ਅਸੀਂ ਛੱਡ ਨਹੀਂ ਦੇਣਾ। ਇਸੇ ਤਰੀਕੇ ਨਾਲ ਸੈਲਰ ਮਾਲਕ ਜਦੋਂ ਸਾਡੀ ਫਸਲ ਆਉਂਦੀ ਆ, ਉਦੋਂ ਹੜਤਾਲ ਕਰਦੇ ਆ। ਹੜਤਾਲ ਦੇ ਵਿੱਚ ਪ੍ਰੈਸ਼ਰ ਸਾਡਾ ਵਰਤ ਕੇ ਸਹੂਲਤਾਂ ਆਪ ਲੈਂਦੇ ਆ, ਅਰਬਾਂ ਖਰਬਾਂ ਦੇ ਮਾਲਕ ਉਹ ਬਣਦੇ ਆ।
ਪਏ ਸੀਗੇ ਕਾਂਗਰਸ ਤੇ ਅਕਾਲੀਆਂ ਤੋਂ ਤੇ ਇਹਨੂੰ ਵੋਟਾਂ ਦੇ ਦਿੱਤੀਆਂ। ਤੇ ਇਹ ਹੁਣ ਅੰਨ੍ਹਾ ਹੋਇਆ। ਪਹਿਲਾਂ ਤੇ ਆਪ ਕਹਿੰਦਾ ਹੁੰਦਾ ਸੀਗਾ ਕਿ ਸਾਡੇ ਜਿਹੜੇ ਆ ਪੰਜਾਬ ਜਿਹੜਾ ਢੱਠੀ ਦੇ ਕੰਢੇ ਤੇ ਆ, ਇਹਨੇ ਤੇ ਰੋੜ੍ਹ ਹੀ ਦਿੱਤਾ। ਅਕਾਲੀ ਕਾਂਗਰਸੀ ਇਹ ਕੁੱਟਦੇ ਹੁੰਦੇ ਸੀ, ਇਹ ਤੇ ਮਰਵਾਈ ਜਾਂਦਾ। ਬੜੇ ਦੁੱਖ ਵਾਲੀ ਗੱਲ ਆ ਜਿਹੜੀ ਹੁਣੇ ਆਪਾਂ ਸੁਣੀ ਸੀਗੀ ਕਿ ਕੋਰਟ ਦੇ ਵਿੱਚ ਇੱਕ ਲੜਾਈ ਹੀ ਲੜ ਰਿਹਾ ਸੀ। ਇਹ ਪ੍ਰਸ਼ਾਸਨ ਦੀ ਨਹੀਂ, ਇਹ ਭਗਵੰਤ ਮਾਨ ਨੇ ਜਿਹੜੇ ਚੁਣੇ ਐਮਐਲਏ ਬਹਾਏ ਸੀਗੇ ਨਾ, ਉਹ ਕਹਿੰਦੇ ਕਿ ਸਾਡੇ ਫੋਨ ਦੇ ਉੱਤੇ ਸਾਡੀ ਚੱਲੇ, ਸਾਡੀ ਸੁਣ ਲਓ, ਕੋਈ ਮਰ ਜੇ ਕੋਈ ਰਹਿ ਜੇ। ਇਹ ਜੇ ਪ੍ਰਸ਼ਾਸਨ ਕਾਰਵਾਈ ਕਰਦਾ ਨਾ, ਅੱਜ ਇੱਕ ਮਾਂ ਦਾ ਪੁੱਤ ਨਾ ਮਰਦਾ। ਉਹ ਘਾਟਾ ਪਿਆ ਬੱਚਿਆਂ ਨੂੰ, ਉਹ ਘਾਟਾ ਪਿਆ ਉਹਦੇ ਜਿਹੜੇ ਮਾਂ ਪਿਓ ਹੋਊਗਾ ਬੁੱਢਾ, ਜਿਨ੍ਹਾਂ ਨੇ ਰੋਣਾ ਏ। ਆ ਜਿਹੜੇ ਕਿਸਾਨ ਬੈਠੇ ਆ, ਉੱਤੋਂ ਤੇ ਕਣਕਾਂ ਪੱਕੀਆਂ ਪਈਆਂ ਵਾ, ਉਹਨਾਂ ਦਾਣਿਆਂ ਨੂੰ ਸਾਂਭਣ ਦਾ ਟਾਈਮ ਆ ਤੇ ਕਿਸਾਨ ਆ ਕੇ ਨੂੰ ਇੱਥੇ ਰੋਣ ਡਏ ਆ। ਇਹ ਡੀਏ
ਪੈਸੇ ਨਹੀਂ ਲੱਗਣੇ ਹੁੰਦੇ ਜੇ ਘੋਲ ਵੱਖਰਾ ਵਾ। ਜੇ ਅਸੀਂ ਮਜ਼ਦੂਰਾਂ ਦੇ ਨਾਲ ਨਹੀਂ ਐਡਾ ਪੁਆੜਾ ਪਾਉਣਾ ਚਾਹੁੰਦੇ। ਲਵਾਈ ਤੇ ਛਣਾਈ ਦੇ ਪੈਸੇ ਮਜ਼ਦੂਰ ਕੋਲ ਜਾਂਦੇ, ਦਿਓ, ਦਿੰਦੇ ਕਿਸਾਨ ਨੂੰ। ਬਾਕੀ ਉਸੇ ਦਿਨ ਜਦੋਂ ਉਹਦੀ ਬੋਲੀ ਹੋ ਜਾਂਦੀ ਆ, ਉਦੋਂ ਤੁਹਾਨੂੰ ਇੱਕ ਐਡਾ ਲੰਮਾ, ਗਿੱਠ ਕੁ ਲੰਮਾ ਜੇ ਫਾਰਮ ਮਿਲਦਾ। ਕਿਸੇ ਨੇ ਲਿਆ? ਬਾਂਹ ਖੜ੍ਹੀ ਕਰੋ। ਜੇ ਤਿੰਨਾਂ ਚੌਹਾਂ ਨੇ ਲਿਆ ਜੇ ਫਾਰਮ, ਜਿਹਦੇ ਉੱਤੇ ਕਿਸਾਨ ਦਾ ਨਾਂ, ਉਹਦੀ ਮਿਤੀ, ਉਹਦਾ ਝੋਨਾ ਕਿਸ ਭਾਅ ਲੱਗਾ ਵਾ, ਉਹਦੀ ਕੀ ਕਟੌਤੀ ਹੋਈ ਆ, ਉਹਦੀ ਕੁੱਲ ਰਕਮ ਕਿੰਨੀ ਬਣਦੀ ਆ। ਇਹ ਨਹੀਂ ਹੋ ਰਿਹਾ।
ਸੋ ਅਸੀਂ ਜਮਹੂਰੀ ਕਿਸਾਨ ਸਭਾ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਆਉਣ ਵਾਲੇ ਸਮੇਂ 'ਚ ਆ ਫੇਰ ਆ ਜਾਣਾ ਝੋਨਾ, ਕਣਕ ਆਈ ਆ, ਉਹਦੇ ਵਿੱਚ ਵੀ ਜੇ ਫਾਰਮ ਲਓ, ਉਹਦੇ 'ਚ ਵੀ ਸਾਰੀ ਗਿਣਤੀ ਮਿਣਤੀ ਕਰੋ, ਉਹਦੇ 'ਚ ਕੋਈ ਆੜ੍ਹਤ ਨਹੀਂ ਲੱਗਣੀ। ਇਹ 121 ਲੱਖ ਟਨ ਝੋਨਾ ਖਰੀਦਿਆ ਗਿਆ ਵਾ ਮੰਡੀਆਂ 'ਚ, ਪਰ ਉਹਦੀ ਸਾਰੀ ਸਰਕਾਰੀ ਖਰੀਦ ਆ। ਸਾਰਾ 2-2.5 ਲੱਖ ਝੋਨਾ ਵਾ ਜਿਹੜਾ ਪ੍ਰਾਈਵੇਟ ਲੋਕਾਂ ਨੇ ਖਰੀਦਿਆ। ਉਹ ਤੇ ਠੀਕ ਉਹਨਾਂ ਦੇ ਨਾਲ ਕਿਸੇ ਦਾ ਰੇਟ ਮਿਲਦਾ ਨਹੀਂ ਮਿਲਦਾ ਲੈ ਗਏ, ਪਰ 121 ਲੱਖ ਟਨ ਉਹ ਸਰਕਾਰ ਨੇ ਖਰੀਦਿਆ 2320 ਰੁਪਏ। ਇਹਦੋਂ ਘੱਟ ਉਹ ਖਰੀਦ ਨਹੀਂ ਸਕਦੀ, ਪਰ ਤੁਹਾਨੂੰ 2320 ਨਹੀਂ ਮਿਲੇ। ਕਿਉਂ ਨਹੀਂ ਮਿਲੇ ਕਿਸੇ ਨੂੰ? ਕੋਈ ਇੱਕ ਦੋ ਨੂੰ ਛੱਡ ਕੇ। ਇਹ ਆ ਸਾਰੀ ਜਿਹੜੀ ਲੜਾਈ, ਮੈਂ ਕਹਿੰਦਾ ਸਾਰੇ ਹਿੰਦੁਸਤਾਨ ਦੀ ਲੜਾਈ। ਤਰਨਤਾਰਨ ਵਾਲਿਆਂ ਨੂੰ ਮੈਂ ਵੱਡੀ ਤੋਂ ਵੱਡੀ ਸ਼ਾਬਾਸ਼ ਇਹ ਦਿੰਦਾ, ਇਹਨਾਂ ਨੇ ਪਹਿਲ ਕਦਮੀ ਕੀਤੀ, ਕਿਸੇ ਨੇ ਨਹੀਂ ਕੀਤੀ ਪੰਜਾਬ 'ਚ। ਅਸੀਂ ਉੱਥੇ ਸੰਯੁਕਤ ਕਿਸਾਨ ਮੋਰਚੇ 'ਚ ਮੈਂ ਕਿਹਾ ਇਹਦਾ ਰੈਜੋਲੂਸ਼ਨ ਪਾ ਕੇ ਕਰੀਏ, ਲੋਕਾਂ ਨੂੰ ਸਮਝ ਹੀ ਨਹੀਂ ਲੱਗਦੀ ਇਹਦੀ।
ਜਿੰਦਾਬਾਦ, ਜਿੰਦਾਬਾਦ। ਆੜ੍ਹਤੀਆਂ ਦੇ ਪੈਸੇ ਦਵਾਉਣ ਲਈ ਭੁੱਖ ਹੜਤਾਲ ਤੇ ਬੈਠੇ ਕਿਸਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਤੀਸਰੇ ਦਿਨ ਵਿੱਚ ਭੁੱਖ ਹੜਤਾਲ ਤੇ ਬੈਠੇ ਸਾਥੀ ਜਮਹੂਰੀ ਕਿਸਾਨ ਸਭਾ ਦੇ ਆਗੂ ਰੇਸ਼ਮ ਸਿੰਘ ਜੀ ਫੇਲੋਕੇ ਤੇ ਹੋਰ ਸਾਥੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਰੇਸ਼ਮ ਸਿੰਘ ਜੀ, ਅੱਜ ਕਿੰਨਵੇਂ ਦਿਨ ਵਿੱਚ ਤੁਹਾਡਾ ਜਿਹੜਾ ਭੁੱਖ ਹੜਤਾਲ ਦਾ ਸੰਘਰਸ਼ ਚੱਲ ਰਿਹਾ?
ਅੱਜ ਪੰਜਵੇਂ ਦਿਨ ਦੇ ਵਿੱਚ ਸਾਡਾ ਜਿਹੜਾ ਅੰਦੋਲਨ ਚੱਲ ਰਿਹਾ ਸੀ, ਜਿਹੜੇ ਕਿਸਾਨਾਂ ਦੇ ਪੈਸੇ ਕੱਟੇ ਆ, ਉਹਨਾਂ ਬਾਰੇ ਅੱਜ ਪੰਜਵੇਂ ਦਿਨ ਭੁੱਖ ਹੜਤਾਲ ਤੇ ਬੈਠ ਗਏ ਆ ਤੇ ਡਾਕਟਰ ਸਤਨਾਮ ਸਿੰਘ ਅਜਨਾਲਾ ਸੂਬਾ ਪ੍ਰਧਾਨ ਜਿਹੜਾ, ਉਹ ਵੀ ਬੋਲ ਕੇ ਗਏ ਆ। ਤੇ ਮੰਗਲਵਾਰ ਅਸੀਂ ਬਹੁਤ ਵੱਡਾ ਜਿਹੜਾ ਇਕੱਠ ਇੱਥੇ ਹੋ ਗਿਆ ਤੇ ਫਿਰ ਵੇਖਿਓ ਵੀ ਡੀਸੀ ਸੁਣਦਾ ਕਿ ਨਹੀਂ ਸੁਣਦਾ, ਤੇ ਜਿਹੜੇ ਆੜ੍ਹਤੀਆਂ ਨੇ ਪੈਸੇ ਕਿਸਾਨਾਂ ਦੇ ਕੱਟੇ ਆ, ਉਹ ਉਹਨਾਂ ਤੋਂ ਵਾਪਸ ਕਰਾਵਾਂਗੇ ਜਾਂ ਉਹਨਾਂ ਤੇ ਕਾਰਵਾਈ ਕਰਾਵਾਂਗੇ।